ਸਤਿ ਸ਼੍ਰੀ ਅਕਾਲ ਜੀ, Patiala di Kitchen ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਹਰੀ ਮਿਰਚ ਤੇ ਨਿੰਬੂ ਦਾ ਆਚਾਰ ਤਿਆਰ ਕਰਨ, ਮਸਾਲੇ ਵਾਲਾ। ਖੱਟਾ ਮਿੱਠਾ ਆਚਾਰ ਤਾਂ ਆਪਾਂ ਪਹਿਲਾਂ ਬਣਾ ਚੁੱਕੇ ਹਾਂ ਤੇ ਇਹ ਬਣਾਇਆ ਹੈ ਜੀ ਆਪਾਂ ਨੇ ਨਿੰਬੂ ਤੇ ਹਰੀ ਮਿਰਚ ਦਾ ਮਸਾਲੇ ਵਾਲਾ ਆਚਾਰ। ਮਿਰਚ ਤੇ ਨਿੰਬੂ ਦੋਨੋਂ ਧੋ ਕੇ ਚੰਗੀ ਤਰ੍ਹਾਂ ਨਾਲ ਸਾਫ਼ ਕਰਨੇ ਆ, ਕੱਪੜੇ ਨਾਲ ਸੁਕਾ ਲੈਣੇ ਆ ਤਾਂ ਕਿ ਪਾਣੀ ਨਾ ਲੱਗਿਆ ਰਹਿ ਜੇ। ਤੇ ਮਿਰਚਾਂ ਨੂੰ ਤੁਸੀਂ ਲੰਬੇ ਆਕਾਰ ਨਾਲ ਕੱਟ ਵੀ ਲਗਾ ਸਕਦੇ ਆ, ਪਰ ਮੈਂ ਪੀਸ ਕਰਕੇ ਕੱਟ ਲਏ ਆ। ਨਿੰਬੂ ਵੀ ਕੱਟ ਲਿਆ ਤੇ ਮਿਰਚਾਂ ਵੀ ਕੱਟ ਲਈਆਂ ਏ। ਨਿੰਬੂਆਂ ਦੇ ਬੀਜ ਵੀ ਆਪਾਂ ਨਾਲ ਨਾਲ ਕੱਢ ਦਿੰਦੇ ਹੁੰਨੇ ਆ। ਇੱਕ ਫਰਾਈ ਪੈਨ ਲੈ ਲੈਣਾ ਏ ਮਸਾਲਾ ਭੁੰਨਣ ਵਾਸਤੇ। ਇਹਦੇ ਵਿੱਚ ਆਪਾਂ ਨੇ 2 ਚਮਚ ਪਾਏ ਆ ਜੀ ਸੌਂਫ, 1 ਚਮਚ ਪਾਇਆ ਹੈ ਜੀ ਮੇਥੇ, ਸੁੱਕੇ ਮੇਥੇ, ਤੇ 1 ਚਮਚ ਪਾਇਆ ਹੈ ਰਾਈ ਤੇ 1 ਚਮਚ ਪਾਇਆ ਹੈ ਜੀ ਜਵੈਣ ਤੇ ਇੱਕ ਟੁਕੜਾ ਲਿਆ ਹੈ ਜੀ ਦਾਲਚੀਨੀ ਦਾ। ਉਸ ਤੋਂ ਬਾਅਦ ਦੋ ਲਈਆਂ ਹੈ ਜੀ ਵੱਡੀ ਇਲਾਇਚੀ, ਮੋਟੀ ਇਲਾਇਚੀ, ਤੇ ਪੰਜ ਸੱਤ ਕੁ ਲੌਂਗ ਲਏ ਆ। ਇਹ ਜਿਹੜੇ ਖੜੇ ਮਸਾਲੇ ਆਪਾਂ ਇਹਦੇ ਵਿੱਚ ਤੇਜ਼ ਪੱਤਾ ਵਗੈਰਾ ਸਾਰਾ ਕੁਝ ਪਾ ਸਕਦੇ ਆ ਤੁਸੀਂ, ਕਾਲੀ ਮਿਰਚ ਵੀ ਸਾਬਤ ਪਾ ਸਕਦੇ ਆ, ਪਰ ਜਿਹੜੀ ਹਰੀ ਮਿਰਚ ਆ ਉਹ ਪਹਿਲਾਂ ਹੀ ਤੇਜ਼ ਆ, ਇਸ ਕਰਕੇ ਮੈਂ ਕਾਲੀ ਮਿਰਚ ਸਕਿੱਪ ਕਰਤੀ ਹੈ। ਤੇ ਹੁਣ ਆਪਾਂ ਹਲਕੀ ਆਂਚ ਤੇ ਹੀ ਮਸਾਲਾ ਰੋਸਟ ਕਰਨਾ ਹੈ। ਲਓ ਜੀ, 1 ਚਮਚ ਜੀਰਾ ਇਹ ਰਹਿ ਗਿਆ ਸੀ। ਹਲਕੀ ਆਂਚ ਤੇ ਮਸਾਲਾ ਰੋਸਟ ਕਰਨਾ ਹੈ, ਜਦੋਂ ਇਹਦਾ ਕਲਰ ਚੇਂਜ ਹੋ ਜਾਂਦਾ ਹੈ ਉਦੋਂ ਤੱਕ ਭੁੰਨਣਾ ਹੈ। ਮਸਾਲਾ ਵੀ ਤਿਆਰ ਹੋ ਗਿਆ ਜੀ ਤੇ ਹੁਣ ਆਪਾਂ ਇਸ ਨੂੰ ਪਲੇਟ ਵਿੱਚ ਕੱਢ ਲਵਾਂਗੇ ਥੋੜ੍ਹਾ ਜਿਹਾ ਠੰਡਾ ਕਰਨ ਲਈ, ਫਿਰ ਆਪਾਂ ਇਸ ਨੂੰ ਪੀਸਾਂਗੇ। ਉਸੇ ਫਰਾਈ ਪੈਨ ਵਿੱਚ ਆਪਾਂ ਹੁਣ ਸਰ੍ਹੋਂ ਦਾ ਤੇਲ ਗਰਮ ਕਰਾਂਗੇ ਜੀ। ਇੱਕ ਕੜਛੀ ਜਿੰਨਾ ਕੁ ਲਿਆ ਸਰ੍ਹੋਂ ਦਾ ਤੇਲ, ਇਹਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲੈਣਾ ਏ। ਗਰਮ ਕਰਨ ਤੋਂ ਬਾਅਦ ਫਿਰ ਤੇਲ ਠੰਡਾ ਕਰਨਾ ਏ। ਇੱਧਰ ਆਪਾਂ ਮਸਾਲੇ ਪੀਸਦੇ ਹਾਂ ਜੀ ਜਿੰਨੀ ਦੇਰ ਨੂੰ ਤੇਲ ਠੰਡਾ ਹੁੰਦਾ ਏ। ਬਹੁਤ ਵਧੀਆ ਅਚਾਰ ਬਣਦਾ ਇਹ, ਮਸਾਲਿਆਂ ਦੀ ਇੰਨੀ ਸੋਹਣੀ ਮਹਿਕ ਬਣਦੀ ਹੈ ਕਿ। ਲਓ ਜੀ, ਤੇਲ ਵੀ ਠੰਡਾ ਹੋ ਗਿਆ, ਮਸਾਲਾ ਵੀ ਪੀਸਿਆ ਗਿਆ। ਤੇ ਹੁਣ ਆਪਾਂ ਨਿੰਬੂ ਤੇ ਮਿਰਚਾਂ ਇੱਕ ਖੁੱਲ੍ਹੇ ਬਾਊਲ ਵਿੱਚ ਪਾ ਕੇ ਫਿਰ ਆਪਾਂ ਇਸ ਨੂੰ ਤਿਆਰ ਕਰਾਂਗੇ। ਨਿੰਬੂ ਪਾ ਲਏ ਆ ਜੀ ਤੇ ਮਿਰਚਾਂ ਪਾ ਲਈਆਂ ਏ ਤੇ ਹੁਣ ਆਪਾਂ ਮਸਾਲਾ ਪਾਵਾਂਗੇ। ਮੇਰੇ ਕੋਲ ਅੱਧਾ ਕਿੱਲੋ ਨਿੰਬੂ ਸੀਗੇ, ਉਸ ਹਿਸਾਬ ਨਾਲ ਮੈਂ ਥੋੜ੍ਹੀ ਜਿਹੀ ਮਿਰਚਾਂ ਲਈਆਂ ਏ ਤੇ 5-6 ਚਮਚ ਭਰ ਕੇ ਪਾ ਲਏ ਆ ਜੀ ਮਸਾਲੇ ਦੇ, ਜਿਹੜਾ ਪਾਊਡਰ ਬਣਾਇਆ ਸੀ।
ਤੇ ਹੁਣ ਪਾਵਾਂਗੇ ਜੀ ਆਪਾਂ ਨਮਕ। ਇਹਦੇ ਵਿੱਚ ਆਪਾਂ ਨੇ ਜਿਹੜਾ ਚਮਚ ਪਿਆ ਏ, ਇਹ ਵਾਲਾ ਚਮਚ ਇੱਕ ਭਰ ਕੇ ਪਾਇਆ ਏ ਪੂਰਾ, ਇੱਕ ਪਾਇਆ ਏ ਅੱਧਾ, 1.5 ਚਮਚ ਪਾਇਆ ਏ ਜੀ ਨਮਕ। ਤੇ ਤੁਸੀਂ ਅੱਧਾ ਚਮਚ ਕਾਲਾ ਨਮਕ ਪਾ ਸਕਦੇ ਆ, 1 ਚਮਚ ਵਾਈਟ ਪਾ ਸਕਦੇ ਆ। 1 ਚਮਚ ਪਾਇਆ ਜੀ ਲਾਲ ਮਿਰਚ, ਇਹਦੇ ਨਾਲ ਰੰਗ ਬਹੁਤ ਸੋਹਣਾ ਬਣ ਜਾਂਦਾ ਹੈ ਅਚਾਰ ਦਾ। 1 ਚਮਚ ਪਾਇਆ ਹੈ ਜੀ ਕਲੌਂਜੀ। ਤੇ ਤੇਲ ਬਿਲਕੁਲ ਠੰਡਾ ਕਰਕੇ ਪਾਉਣਾ ਏ। ਹੁਣ ਤੇਲ ਬਿਲਕੁਲ ਠੰਡਾ ਹੋਇਆ ਹੋਇਆ ਏ, ਆਪਾਂ ਨੇ ਸਾਰਾ ਹੀ ਤੇਲ ਜਿਹੜਾ ਇਹ ਨਿੰਬੂਆਂ ਦੇ ਅਚਾਰ ਵਿੱਚ ਇਸ ਤਰ੍ਹਾਂ ਹੀ ਪਾ ਕੇ ਇਹਨੂੰ ਕਰਾਂਗੇ ਜੀ ਮਿਕਸ। ਮਿਕਸ ਕਰਕੇ ਆਪਾਂ ਜਾਰ ਵਿੱਚ ਪਾ ਲਾਂਗੇ ਜੀ ਅਚਾਰ ਨੂੰ। ਤੁਰਦੇ ਫਿਰਦੇ ਇਹ ਦਿਨ ਵਿੱਚ ਆਪਾਂ ਕੰਮਕਾਜ ਕਰਦੇ ਕਰਦੇ ਦਿਨ ਵਿੱਚ ਇੱਕ ਵਾਰੀ ਜ਼ਰੂਰ ਇਹਨੂੰ ਹਿਲਾ ਲੈਣਾ ਹੈ ਜੀ ਡੱਬੇ ਵਿੱਚ ਪਏ ਨੂੰ। 2 ਚਮਚ ਪਾਏ ਆ ਜੀ ਹਲਦੀ। ਹਲਦੀ ਤੁਸੀਂ ਪਾਉਣੀ ਆ ਪਾ ਸਕਦੇ ਆ, ਨਹੀਂ ਪਾਉਣੀ ਤਾਂ ਵੀ ਬਹੁਤ ਅੱਛਾ ਬਣ ਜਾਂਦਾ ਏ। ਤੇ ਲਓ ਜੀ, ਮਿਕਸ ਕਰ ਲਿਆ। ਮਿਕਸ ਕਰਕੇ ਆਪਾਂ ਇਹਨੂੰ ਡੱਬੇ 'ਚ ਪਾ ਲਾਂਗੇ। ਬਹੁਤ ਵਧੀਆ ਸੁਗੰਧੀ ਬਣਦੀ ਹੈ, ਬਹੁਤ ਵਧੀਆ ਅਚਾਰ ਬਣਦਾ ਹੈ ਜੀ। ਅਗਲੀ ਵੀਡੀਓ 'ਚ ਆਪਾਂ ਕੁਝ ਹੋਰ ਲੈ ਕੇ ਆਵਾਂਗੇ। ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਸ਼ੇਅਰ ਕਰਨਾ ਜੀ ਤੇ ਕਮੈਂਟ ਕਰਨਾ। ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।